ਲਓ ਵੀ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਆਪਾਂ ਪਹੁੰਚ ਗਏ ਸੰਘੇੜੇ ਜ਼ਿਮੀਂਦਾਰ ਟਰੈਕਟਰ ਵਾਲੇ ਭਰਾਵਾਂ ਲਵੇ। ਤੁਹਾਨੂੰ ਪਤਾ ਹੀ ਆ ਵੀ ਬਾਈ ਉਹਨਾਂ ਦਾ ਬਹੁਤ ਪੁਰਾਣਾ ਕੰਮ ਹੈ, ਬਹੁਤ ਘੈਂਟ ਘੈਂਟ ਟਰੈਕਟਰ ਇਹਨਾਂ ਲਵੋਂ ਮਿਲ ਹੀ ਜਾਂਦੇ ਆ। ਜੇਕਰ ਗੱਲ ਕਰੀਏ ਨਾ ਵੀ ਘੱਟ ਚੱਲੇ ਹੋਏ ਵਧੀਆ ਕੰਡੀਸ਼ਨ ਦੇ ਟਰੈਕਟਰਾਂ ਦੀ, ਤਾਂ ਮੇਰੇ ਹਿਸਾਬ ਨਾਲ ਗਿਣਤੀ ਦੇ ਬੰਦੇ ਨੇ, ਜਿਨ੍ਹਾਂ ਦੇ ਵਿੱਚੋਂ ਯਾਦੇ ਹੋਰੀ ਵੀ ਇੱਕ ਨੇ, ਗਿਣਤੀ ਦੇ ਬੰਦਿਆਂ ਚ ਆਉਂਦੇ ਆ। ਤੇ ਅੱਜ ਕਿੰਨੇ ਟਰੈਕਟਰ ਨੇ, ਕੀ ਕੀ ਰੇਟ ਦੇ ਵਿੱਚ ਬਣਨਗੇ, ਆਪਾਂ ਜਾਦੇ ਤੋਂ ਸਾਰੀ ਜਾਣਕਾਰੀ ਲੈਂਦੇ ਆ, ਡਿਟੇਲ ਦੇ ਵਿੱਚ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਜਾਦੇ ਮੈਨੂੰ ਇਹ ਦੱਸ ਬਈ, ਪਹਿਲਾਂ ਤਾਂ ਆਪਾਂ ਟਰੈਕਟਰ ਕਿੰਨੇ ਦਿਖਾਉਣੇ ਆ?
17 18 ਟਰੈਕਟਰ ਹੈਗੇ ਆ।
17 18 ਟਰੈਕਟਰ ਦਿਖਾਉਣੇ ਆ।
ਹਾਂ,
ਤੇ ਇੱਕ ਗੱਲ ਹੋਰ ਆਪਾਂ ਸ਼ੁਰੂਆਤ ਦੇ ਵਿੱਚ ਹੀ ਦੱਸਦੇ ਆ, ਜੇ ਟਰੈਕਟਰ ਦਾ ਕਿਸੇ ਦਾ ਕੋਈ ਪਾਰਟ ਪੇਂਟ ਹੋਇਆ ਤਾਂ ਬਾਈ ਬਣ ਕੇ ਦੱਸਾਂਗੇ, ਠੀਕ ਹੈ ਨਾ?
ਦੱਸ ਕੇ ਦੱਸ ਕੇ ਦੱਸ ਕੇ ਬਾਹ ਕੇ ਲੈ ਜਾਣਾ, ਗਾਰੰਟੀ ਆ, ਬਾਹ ਕੇ ਸੌਦਾ ਕਰ ਲੈਣਾ।
ਹਾਂ, ਕਿਉਂਕਿ ਜਦੋਂ 200-400 ਕਿਲੋਮੀਟਰ ਤੋਂ ਕੋਈ ਵੀ ਭਰਾ ਆਉਂਦਾ ਨਾ, ਆ ਕੇ ਕਹਿੰਦਾ ਬਾਈ ਤੁਸੀਂ ਯਾਰ ਇੰਨਾ ਦੱਸਿਆ ਸੀ, ਉਹਨਾਂ ਉਤਰਿਆ ਨਹੀਂ, ਉਦੋਂ ਦੁੱਖ ਲੱਗਦਾ, ਠੀਕ ਹੈ ਨਾ?
ਹਾਂ, ਬਾਹ ਕੇ ਟਰੈਕਟਰ ਵੀ ਆਪਣਾ ਬਾਹ ਕੇ ਲਿਆ ਸਕਦੇ ਨੇ ਤਸੱਲੀ ਨਾਲ, ਸੌਦਾ ਕਰ ਲੈਣਾ, ਉਦੋਂ ਬਾਅਦ ਹਾਲ ਸਾਰਾ ਕੁਝ ਦੇ ਕੇ ਬਹਾਵਾਂਗੇ, ਗਾਰੰਟੀ ਆ।
ਠੀਕ ਹੈ ਜੀ। ਹਾਂ, ਓਕੇ। ਤੇ ਆਪਾਂ ਸ਼ੁਰੂਆਤ ਕਰਦੇ ਹਾਂ ਇਸ ਟਰੈਕਟਰ ਤੋਂ, ਹਨਾ?
ਹਾਂ, ਇਹ ਤੋਂ ਕਰ ਲੈਂਦੇ ਹਾਂ।
ਹਾਂ, ਦੱਸੀ ਕਰਾਈ ਤੇ ਕੱਲੇ ਕੱਲੇ ਦੀ ਡਿਟੇਲ ਦੱਸੀ ਚੱਲੀ ਵੀ ਕਿੰਨੇ ਘੰਟੇ ਚੱਲਿਆ ਹੋਇਆ, ਕਿੰਨੀ ਪਾਰਟੀ ਦਾ ਨਾਂ, ਕਿੱਥੋਂ ਦਾ ਨੰਬਰ ਹੈ, ਠੀਕ ਹੈ। ਤੇ
ਇਹ 20 ਦੇ 12ਵੇਂ ਦਾ ਆ ਗਿਆ ਮਹੀਨੇ ਦਾ।
ਅੱਛਾ, 2020 ਮਾਡਲ ਆ, 12ਵੇਂ ਮਹੀਨੇ ਦਾ ਨਿਕਲਿਆ ਹੋਇਆ ਹੈਗਾ, ਨੋਵੋ 755।
ਹਾਂ, 755 75 ਪਾਵਰ ਵਾਲਾ ਆ ਗਿਆ ਇਹ।
ਓਕੇ, ਟਾਇਰ ਨਾਲ ਦੇ ਨੇ।
ਟਾਇਰ ਇਹਦੇ ਨਾਲ ਦੀ ਆ।
ਚੱਲਿਆ ਕਿੰਨਾ ਕੁ ਹੋਊਗਾ ਇਹ?
ਇਹ ਚੱਲਿਆ ਪਿਆ ਹੈਗਾ 800 ਘੰਟਾ।
800 ਘੰਟੇ। ਇਹਦਾ ਨੰਬਰ ਕਿੱਥੋਂ ਦਾ ਹੈ?
ਪੰਜਾਬ ਦਾ।
ਪੰਜਾਬ ਦਾ। ਪਾਰਟੀ ਫਸਟ ਹੈ ਇਹ?
ਇਹ ਫਸਟ ਆ।
ਇਹਦੀ ਡਿਮਾਂਡ ਕੀ ਆ?
ਇਹਦੀ ਡਿਮਾਂਡ ਆ 1180।
11 ਲੱਖ ਤੇ 80 ਹਜ਼ਾਰ। ਮੌਕੇ ਤੇ ਕਿੰਨੇ ਦੇਂਗਾ? ਅੱਜ ਆਪਾਂ ਲਾਈਵ ਦੱਸਾਂਗੇ। ਡਿਸਕਾਊਂਟ ਕਿੰਨਾ ਕਰੇਗਾ?
11.5 ਲੱਖ ਦਾ।
ਲੈ ਮਿੱਤਰੋ, 30,000 ਡਿਸਕਾਊਂਟ ਆ। ਓਕੇ, ਤੇ ਜਿਹੜਾ ਆ ਖੜਾ?
ਇਹ 2020 ਮਾਡਲ ਆ ਗਿਆ। ਇਹਦਾ ਬੰਪਰ ਵੀ ਨਾਲ ਆ, ਡੈਕ ਵੀ ਕੁੱਕੀ ਢੁੱਡੀ ਵਾਲੇ ਦਾ ਨਾਲ ਆ, 40 45 ਹਜ਼ਾਰ ਦਾ ਡੈਕ ਆ, ਤਿੰਨ ਵੂਫਰਾਂ ਵਾਲਾ।
ਅੱਛਾ, ਠੀਕ ਹੈ। ਤੇ ਚੱਲਿਆ ਕਿੰਨਾ ਕੁ ਇਹ?
ਇਹ ਚੱਲਿਆ ਹੋਊਗਾ 1800 2000 ਦੇ ਲਵੇ।
ਓਕੇ, ਨੰਬਰ ਇਹਦਾ ਵੀ ਪੰਜਾਬ ਦਾ ਹੈ।
ਪੰਜਾਬ ਦਾ, ਪੰਜਾਬ, ਫਸਟ ਓਨਰ।
ਕੀ ਡਿਮਾਂਡ ਹੈ ਇਹਦੀ?
ਇਹਦੀ 825।
8 ਲੱਖ ਤੇ 25 ਹਜ਼ਾਰ। ਮੌਕੇ ਤੇ?
ਦੇ ਦਾਂਗੇ 8 ਲੱਖ ਦਾ।
ਪੂਰੇ 8 ਲੱਖ ਦਾ? 7 ਲੱਖ ਤੇ 90 ਹਜ਼ਾਰ ਦਾ। ਓਕੇ, ਤੇ ਜਿਹੜਾ ਆ ਖੜਾ ਬਈ 60 ਦਾ?
ਲੈ ਜੀ। ਇਹ 2020 ਮਾਡਲ ਵਰਲਡ ਟਰੈਕ ਆ ਗਿਆ। ਇਹ ਵੀ ਫਸਟ ਓਨਰ ਆ।
ਇਹ ਵੀ ਫਸਟ ਓਨਰ ਹੈ। ਨੰਬਰ ਇਹਦਾ ਵੀ ਪੰਜਾਬ ਹੀ ਹੈ।
ਪੰਜਾਬ ਦਾ, ਪੰਜਾਬ ਦਾ।
ਕਿੰਨਾ ਕੁ ਚੱਲਿਆ ਹੋਣਾ ਇਹ?
ਇਹ ਚੱਲਿਆ 1500 ਘੰਟਾ।
ਸਿਰਫ? ਫਿਰ ਤਾਂ ਟਾਇਰ ਟੂਰ ਨਾਲ ਦੇ ਹੋਣੇ ਆ।
ਨਾਲ ਦੇ ਚੌਕੜਾ।
ਕੀ ਡਿਮਾਂਡ ਹੈ ਇਹਦੀ?
ਇਹਦੀ 625।
ਮੌਕੇ ਤੇ?
6 ਲੱਖ ਦਾ ਦੇ ਦਾਂਗੇ।
ਪੂਰੇ ਦਾ? ਆਜੋ, 5 ਲੱਖ ਤੇ 90 ਹਜ਼ਾਰ, ਠੀਕ ਹੈ ਨਾ?
ਬਾਕੀ ਕਰ ਦਾਂਗੇ ਹੋਰ ਮਾਨਤਾਨ ਇਹ 'ਚ ਤਾਂ।
ਤੇ ਹੋਰ ਵੀ ਤੁਹਾਡਾ ਮਾਨਤਾਨ ਕਰਵਾਵਾਂਗੇ ਮਿੱਤਰੋ। ਜੇ ਕੋਈ ਵੀ ਟਰੈਕਟਰ ਲੈਣਾ ਹੁੰਦਾ, ਤੁਹਾਨੂੰ ਲੋਕੇਸ਼ਨ ਦੱਸ ਦਈਏ। ਜਦੋਂ ਆਪਾਂ ਸੰਘੇੜਿਆਂ ਤੋਂ ਜਾਂਦੇ ਹਾਂ ਬਰਨਾਲੇ ਨੂੰ ਬਈ, ਹਾਂ, ਸੰਧੂ ਪੱਤੀ ਰੋਡ ਵੱਜਦਾ ਮਿੱਤਰੋ।
ਹਾਂ, ਸੰਧੂ ਪੱਤੀ ਰੋਡ।
ਬਾਈ ਹੋਰਾਂ ਦਾ ਨਾ ਮੇਨ, ਹਾਂ, ਮੇਨ ਰੋਡ ਦੇ ਉੱਪਰ ਹੀ ਇਹ ਸ਼ੋਰੂਮ ਬਣਿਆ ਹੋਇਆ।
ਇੱਧਰ ਸੁਵਿਧਾ ਕੇਂਦਰ ਆ ਗਿਆ ਨੇੜੇ।
ਤੇ ਜਦ ਜਿਹੜਾ ਇਹ 911 ਖੜਾ,
ਇਹ 911 93 ਮਾਡਲ ਆ।
93 ਮਾਡਲ।
ਚਿੱਪ ਵਾਲੀ ਕਾਪੀ ਇਹਦੀ।
ਅੱਛਾ,
DI ਹੋਇਆ ਵਾ ਟਰਮ 3 ਵਾਲਾ, ਟਰਮ 3।
ਓਕੇ,
ਫੁੱਲ ਕੰਮ ਹੋਇਆ ਵਾ, ਕਾਲੀ ਵਾਲਿਆਂ ਦਾ ਪਾਵਰ ਹੋਇਆ ਵਾ।
ਠੀਕ ਹੈ।
ਮੂਰਲੇ ਟਾਇਰ ਨਵੇਂ ਨੇ। ਬਾਡੀ ਇਹਦੀ ਟੱਚਿੰਗ ਆ।
ਠੀਕ ਹੈ।
ਟੈਂਕੀ ਰੰਗ ਆ, ਮਰਗਾੜ ਰੰਗ ਨੇ।
ਮਗਰਾੜ ਰੰਗ ਨੇ। ਓਕੇ, ਠੀਕ ਹੈ ਜੀ।
ਸੋ ਓਰੀਜਨਲ ਆ ਮੂਹਰੋਂ।
ਤੇ ਹਾਰਸ ਪਾਵਰ ਤਾਂ ਸੇਮ ਹੀ ਰੱਖਿਆ ਹੋਊਗਾ?
ਮੂਰਲੇ ਰੈਂਬਰੇਜ ਨਾਲ। ਕਿਵੇਂ?
ਹਾਰਸ ਪਾਵਰ ਤਾਂ ਨਹੀਂ ਵਧਾਇਆ?
ਹਾਰਸ ਪਾਵਰ ਉਹ ਬੰਦੇ ਦਾ ਕਹਿੰਦੇ ਵਧਾਈ ਵੀ ਇਹਦੀ, ਜਿੰਨਾਂ ਤੋਂ ਆਪਾਂ ਲਿਆਗਾ।
ਅੱਛਾ, ਠੀਕ ਆ।
ਨੰਬਰ ਇਹਦਾ ਪੰਜਾਬ ਦਾ ਹੀ ਆ ਨਾ?
ਇਹਦਾ ਪੰਜਾਬ ਦਾ, ਚਿੱਪ ਵਾਲੀ ਕਾਪੀ ਆ, PB 93, ਪਹਿਲੇ ਮਾਲਕਾਂ ਦੀ ਆਇਆ ਹੋਇਆ ਹੈਗਾ, ਦੂਜੇ ਨਾਂ ਉਹਨਾਂ ਦੇ ਨਾਂ ਗਾ ਹੁਣ ਦੂਜੇ ਥਾਵੇਂ।
okay, ਕੀ ਕੀ ਡਿਮਾਂਡ ਡਿਮਾਂਡ ਕੀ ਹੈ ਟਰੈਕਟਰ ਦੀ?
ਇਹਦੀ 3 ਲੱਖ ਰੁਪਈਆ।
3 ਲੱਖ। ਮਾਨਤਾਨ ਕਿੰਨਾ ਕੁ ਹੋਊ ਇਹਦੇ ਵਿੱਚੋਂ?
ਕਰ ਦਾਂਗੇ ਮੌਕੇ ਤੇ, ਕੋਈ ਗੱਲ ਨਹੀਂ, ਦੇ ਦਾਂਗੇ 90,000 ਦਾ।
ਦੱਸ ਦੇ ਥੋੜਾ ਜਿਹਾ। ਹੋਰ ਕਰ।
ਇਹਦਾ ਬਾਲਾ ਕਰੇ ਹੀ ਨਹੀਂ ਆਪਾਂ, ਮੰਗੇ ਨਹੀਂ ਦੱਸੋ, ਇਹਦੇ ਮੰਗੇ ਨਹੀਂ ਬਾਲੇ।
ਹੈਂ, 2,80,000 ਦਾ ਦਵਾਵਾਂਗੇ ਜੇ ਕਿਸੇ ਸੱਜਣ ਨੇ ਲੈਣਾ। ਜ਼ਿਮੀਂਦਾਰ ਟਰੈਕਟਰ ਵਾਲਿਆਂ ਦੇ ਖੜਾ। ਤੇ ਬਈ ਜਿਹੜਾ ਆ ਵੀ ਦੱਸ ਦੇ 655 ਹੁਣ।
ਇਹ 20 ਮਾਡਲ ਆ ਗਿਆ। ਇਹ ਰੀਜਨਲ 1700 ਘੰਟੇ ਚੱਲਿਆ ਪਿਆ, ਕਿਤੇ ਵੀ ਟਰੈਕਟਰ ਨੂੰ ਕਲਮ ਨਹੀਂ ਲੱਗੀ ਹੋਈ ਰੰਗ ਦੀ।
ਓਕੇ, PB 05 ਹੈ ਨਾ ਨੰਬਰ। ਚੌਕੜਾ ਟਾਇਰਾਂ ਦੇ ਵੀ ਨਾਲ ਦੀ ਆ।
ਨਾਲ ਦਾ ਨਾਲ ਦਾ 17 1800 ਘੰਟਾ ਚੱਲਿਆ ਪਿਆ, ਕਿਤੇ ਵੀ ਕੋਈ ਆਪਾਂ ਨੂੰ ਐ ਸਾਬਤ ਕਰ ਨਹੀਂ ਸਕਦਾ ਕਿ ਵੀ ਇਹ ਤੇ ਰੰਗ ਹੋਇਆ ਪਿਆ।
ਅੱਛਾ,
ਸਾਰਾ ਟਰੈਕਟਰ ਰੀਜਨਲ ਆ।
ਇਹਦੀ ਕੀ ਡਿਮਾਂਡ ਆ?
ਇਹਦੀ 975,
9,75,000। ਬਣੂ ਕਿੰਨੇ ਦਾ?
9.5 ਲੱਖ ਦਾ ਦੇ ਦਾਂਗੇ।
ਓਕੇ, ਲੈ ਮਿੱਤਰੋ, 9,40,000 ਦਾ, ਠੀਕ ਹੈ। ਤੇ ਬਈ ਜਿਹੜਾ ਆ ਖੜਾ 855।
ਇਹ 2021 ਮਾਡਲ ਆ ਗਿਆ, ਲੋਕਲ ਨੰਬਰ ਆ ਗਿਆ ਸਾਡਾ ਬਰਨਾਲੇ ਹੀ, 21 ਦੇ ਵੀ 9ਵੇਂ ਮਹੀਨੇ ਦਾ ਗਾ।
ਬਰਨਾਲੇ ਦਾ। ਅੱਛਾ, ਹਾਂ, 2021 ਦੇ 9ਵੇਂ ਮਹੀਨੇ ਦਾ, ਪਲੇਟ ਲੱਗੀ ਗਈ ਆ ਤੇ ਮੂਹਰੇ ਬੜੇ ਟਾਇਰ ਲੱਗੇ ਹੋਣੇ ਜਹਾਜ਼ੀ, ਹੈ ਨਾ?
ਹਾਂ, ਇਹ ਚੱਲਿਆ ਹੋਇਆ 900 ਘੰਟਾ, 2 ਸਪੀਡ।
ਓਕੇ, 2 ਸਪੀਡ ਚ ਆ ਇਹ? ਓਕੇ, ਤੇ ਇਹਦੀ ਕੀ ਡਿਮਾਂਡ ਆ?
ਇਹਦੀ ਡਿਮਾਂਡ ਹੈਗੀ ਆ ਕਿ 675,
6,75,000। ਮੌਕੇ ਤੇ ਇਹ ਕਿੰਨੇ ਦਾ ਬਣੂ?
ਇਹ 65,000 ਦਾ ਦੇ ਦਾਂਗੇ ਲਾਸਟ।
ਪੂਰੇ ਤਾਂ ਨਹੀਂ ਹੋ ਜੂ?
ਨਹੀਂ ਹੋਣਾ, ਚੱਲ ਦੇ ਦਾਂਗੇ ਤਾਂ।
ਕਿਉਂ? ਆ ਜਾਓ ਮਿੱਤਰੋ, 6.5 ਲੱਖ ਦਾ ਹੋਊ, ਠੀਕ ਹੈ। ਤੇ ਜਿਹੜਾ ਆ ਖੜਾ ਵੀ ਇਧਰ DI 60।
ਇਹ 8 ਮਾਡਲ ਆ ਗਿਆ, ਇਹਦੀ ਕਾਪੀ ਵੀ ਚਿੱਪ ਵਾਲੀ ਆ। ਇਹ ਮਿੰਨੀ 60 4 ਸਿਲੰਡਰ ਆ ਗਿਆ, ਰੇਡੀਅਲ ਟਾਇਰ ਪਏ ਬਣੇ ਇਹਨੂੰ 14 9 28 ਵਾਲੇ।
ਇਹ ਮਿੰਨੀ 60 ਹੈ, ਠੀਕ ਹੈ।
ਇਹਦੀ 3 ਲੱਖ ਰੁਪਏ ਡਿਮਾਂਡ ਆ।
ਚੱਲ ਚਲਾ ਵੀ ਤਾਂ ਕਿਵੇਂ ਹੋਊ ਇਹ?
ਪੂਰਾ ਵਧੀਆ, ਵਾਹ ਕੇ ਲੈ ਜਾਓ।
ਕੰਡੀਸ਼ਨ ਤੇ ਇਹ ਵੀ ਓਰੀਜਨਲ ਸਾਰਾ?
ਇਹ ਰੀਜਨਲ, ਇਹਦੇ ਕੱਲੇ ਮਾੜੇ ਜਿਹੇ ਮੈਨੂੰ ਲੱਗਦਾ ਮਰਗਿਆਟ ਹੋਏ ਹੋਣਗੇ ਮਗਰੋਂ ਜੇ ਹੋਏ ਹੋਏ। ਆਹ ਮਰਗਿਆਟ ਹੋਏ ਨੇ, ਕੱਲੀਆਂ ਪੂਛਾਂ ਜਿਹੀਆਂ ਨੇ ਮਗਰੋਂ, ਬਾਕੀ ਰੀਜਨਲ।
ਓਕੇ, ਅੱਛਾ, ਕਿਨਾਰੀਆਂ ਹੋਈਆਂ ਹੋਈਆਂ ਨੇ ਇਹਦੀਆਂ ਤਿਆਰ, ਠੀਕ ਹੈ।
ਆਹ ਕਿਨਾਰੀਆਂ ਜਿਹੀਆਂ ਹੋਈਆਂ ਵੀਆਂ ਨੇ ਇਹਦੀਆਂ।
ਟਿਊਬਾਂ ਟਾਬਾਂ ਤੋਂ ਤਾਂ ਹੁੱਕ ਵੀ ਵਧੀਆ ਲੱਗੀ ਹੋਈ ਹੈ ਨਾ।
ਹਾਂ, ਉਹ ਤਾਂ ਸਾਰਾ ਕੁਝ ਸਹੀ ਆ ਬਾਕੀ ਤਾਂ।
ਕਿੰਨੇ ਦਾ ਕੀ ਡਿਮਾਂਡ ਹੈ ਇਹਦੀ?
ਇਹਦੀ 3 ਲੱਖ ਰੁਪਈਆ
ਮੌਕੇ ਤੇ ਕਿੰਨੇ ਦਾ ਬਣੂ ਇਹ?
ਦੇ ਦਾਂਗੇ, 80,000 ਦਾ ਇਹ ਲਾਸਟ ਹੀ ਜਮਾ।
ਲੈ ਮਿੱਤਰੋ, 75 ਦਾ ਹੀ ਹੋ ਜੂ। ਤੇ ਬਈ ਜਿਹੜਾ ਆਹ ਖੜਾ 53 ਦੱਸ ਵੀ।
ਇਹ 2019 ਮਾਡਲ ਆ ਗਿਆ,
19 ਮਾਡਲ ਹੈ। ਕੰਡੀਸ਼ਨ ਦਾ ਦੱਸ ਪਹਿਲਾਂ ਤਾਂ, ਇਹ ਸਾਰਾ ਓਰੀਜਨਲ ਹੈ?
ਪੰਜਾਬ ਨੰਬਰ ਹੈਗਾ। ਇਹ 1200 ਘੰਟਾ ਚੱਲਿਆ ਹੋਇਆ ਇਹ।
1200 ਘੰਟਾ ਚੱਲਿਆ ਹੋਇਆ।
ਬਾਕੀ ਸਾਰਾ ਟਰੈਕਟਰ ਇਹਦੇ ਨਾਲ, ਪਿੱਛੋਂ ਲਿੰਕਾਂ ਦੀ ਟੱਚਿੰਗ ਹੈ ਇਹਦੀ।
ਓਕੇ, ਮਗਰਾੜ ਇਹਦੇ ਆਹ, ਸੌਰੀ, ਰਿਮ ਹੋਏ ਹੋਏ ਨਹੀਂ ਲੱਗਦਾ?
ਰਿਮ ਰੂਮ ਰੀਜਨਲ ਨੇ ਵੀਰੇ। ਨਾ ਨਾ, ਰੀਜਨਲ ਨੇ ਵੀਰੇ।
ਹਾਂ,
ਆਹ ਲਿੰਕਾਂ ਦੀ ਟੱਚਿੰਗ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਤਾ।
ਅੱਛਾ, ਲਿੰਕਾਂ ਦੀ ਹੈ, ਠੀਕ ਆ।
ਹਾਂ, ਲਿੰਕਾਂ ਦੀ ਟੱਚਿੰਗ ਆ।
ਉਹਦਾ ਟਿਊਬਾਂ ਟਾਬਾਂ ਦਾ ਸਾਰਾ
ਬਾਕੀ ਆ ਸਾਰਾ ਕੁਝ ਸਹੀ ਆ। ਆ ਕੱਲੀਆਂ ਲਿੰਕਾਂ ਦੀ ਟੱਚਿੰਗ ਆ ਜਾਂ ਹੁੱਕ ਤੇ ਆ ਮਾੜਾ ਜਿਹਾ।
ਮਾਡਲ ਦੱਸਿਆ ਸੀ 19 ਕਿ ਚੱਲਿਆ ਕਿੰਨਾ ਕੁ ਹੋਇਆ ਇਹ?
19। ਇਹ 1200 ਘੰਟਾ ਚੱਲਿਆ ਹੋਇਆ।
1200 ਘੰਟਾ। ਇਹ ਵੀ ਫਸਟ ਓਨਰ ਦਾ ਹੈ?
ਨਹੀਂ, ਇਹ ਸੈਕਿੰਡ ਓਨਰ ਆ।
ਸੈਕੰਡ ਓਨਰ ਦਾ। 5310 ਫੁੱਲ ਗ੍ਰੀਨ ਹਨਾ। ਤੇ ਡਿਮਾਂਡ ਕੀ ਹੈ ਇਹਦੀ?
ਇਹਦੀ ਡਿਮਾਂਡ ਹੈਗੀ 720।
7,20,000। 7 ਲੱਖ ਦਾ ਦਊਂਗੇ?
ਦੇ ਹੋਰ ਕਰ ਦਾਂਗੇ ਮਾਨ ਤਾਣੇ ਤੋਂ।
ਫਿਰ 90 ਦਾ ਕਹਿ ਦਿੰਦੇ ਆਪਾਂ।
ਕਹੇ ਦੇ 90 ਦਾ ਦਾਂਗੇ।
ਲੈ ਮਿੱਤਰੋ, 90 ਦੇ ਲੈ ਜਿਓ। ਤੇ ਬਈ ਜਿਹੜਾ ਆਹ ਖੜਾ ਹੁਣ 5210।
ਇਹ 21 ਮਾਡਲ ਗੇਅਰ ਪ੍ਰੋ।
ਗੇਅਰ ਪ੍ਰੋ ਆ, ਘੋੜਾ ਬੰਪਰ ਇਹਦੇ ਵੀ ਲੱਗਿਆ ਹੋਇਆ ਹਨਾ।
ਹਾਂ, ਇਹਦੇ ਵੀ ਛਤਰੀ ਨਾਲ ਇਹਦੇ।
ਇਹਦੀ ਕੀ ਗੱਲਬਾਤ ਆ? ਹੋਰ ਦੱਸੀ ਕਰਾ, ਕਿੰਨਾ ਕੁ ਚੱਲਿਆ ਹੋਊ ਇਹ?
ਇਹ ਚੱਲਿਆ 800 ਘੰਟਾ।
ਸਿਰਫ ਹੀ?
ਇਹ ਤਾਂ ਆਪਣੀ ਰਿਸ਼ਤੇਦਾਰੀ ਚੋਂ ਆਇਆ ਹੋਇਆ ਟਰੈਕਟਰ।
ਓਕੇ, ਫਿਰ ਤਾਂ ਗਾਰੰਟੀ ਆ ਪੂਰੀ ਇਹਦੀ।
ਹਾਂ, ਫੁੱਲ ਗਾਰੰਟੀ, ਪਾ ਕੇ ਲੈ ਜਾਓ, ਉਹ ਨਵਾਂ ਲੈ ਗਏ।
ਕਿੰਨੇ ਦਾ ਬਣੂ ਇਹ?
ਇਹਦਾ ਆਪਾਂ 7,60,000 ਰੁਪਏ ਮੰਗਦੇ ਆ।
7,60,000।
ਗੇਅਰ ਪ੍ਰੋ ਹੈਗਾ ਆ, ਚਿੱਟਾ ਚੁੱਟਾਂ ਵਾਲੇ ਵਾਲੇ ਉਵੇਂ ਹੀ ਪਿਆ, ਪੱਟੀ ਦੇਖ ਲਾ।
ਹਾਂ, ਓਕੇ,
ਹੂੰ
ਲੈ ਦਿਖਾ ਦੇ, ਰਿਮਾਂ ਤੇ ਸਟicker ਵੀ ਹਲੇ ਤੱਕ ਉਦਾਂ ਹੀ ਖੜੇ ਨੇ। ਬਈ ਕਿੰਨੇ ਦਾ ਬਣੂ ਯਾਰ ਦੇ?
ਇਹ ਤੇ ਵੀ ਕਿਤੇ ਕਲਮ ਨਹੀਂ ਲੱਗੀ ਹੋਈ ਟਰੈਕਟਰ ਨੂੰ, ਇਹਦੇ ਵੀ ਆਪਾਂ ਦੇਣਦਾਰ ਆ ਜੇ ਕਿਤੇ ਲੱਗੀ ਹੋਵੇ।
ਅੱਛਾ, ਕਰਵਾ ਦੇ ਬਈ ਧਰਮੇ ਸਾਰਾ ਚੈੱਕ। ਕਿੰਨੇ ਦਾ ਬਣੂ ਬਈ ਜਦੇ?
ਇਹ ਸਾਢੇ ਦਾ ਦੇ ਦਾਂਗੇ, 7.5 ਲੱਖ ਦਾ।
7.5 ਲੱਖ ਦਾ। ਮਾਣ ਤਾਣ ਕਰ ਜੇ ਇਹਦੇ ਵਿੱਚੋਂ ਕਰਨਾ। ਕਿੰਨੇ ਦਾ ਕਰੇਗਾ ਖੁੱਲੇ ਦਿਲ ਨਾਲ?
ਬੰਮਾ ਤਾਂ ਨਹੀਂ ਹੈਗਾ। 5000 ਹੋਰ ਘੱਟ ਦੇ ਦਿਓ, ਟਰੈਕਟਰ ਜਮਾ ਨਵਾਂ ਨਾ ਬਾਈ।
5000। ਚੱਲ ਕੋਈ ਗੱਲ ਨਹੀਂ, ਆਜੋ। ਤੇ ਜਿਹੜਾ ਇਧਰਲੇ ਪਾਸੇ ਖੜਾ ਵੀ ਕਬੋਟਾ,
ਇਹ 17 ਮਾਡਲ ਆ।
2017 ਦਾ ਮਾਡਲ ਹੈ। ਨੰਬਰ ਇਹਦਾ ਕਿੱਥੋਂ ਦਾ ਉਹ?
ਇਹ ਪੰਜਾਬ ਨੰਬਰ ਹੈਗਾ, 3 ਸਪੀਡ ਆ। ਕਰਿਆ ਹੋਇਆ 3 ਸਪੀਡ ਇਹ, 17 ਚ ਤਾਂ ਆਇਆ ਨਹੀਂ।
ਅੱਛਾ, ਠੀਕ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੀ?
ਦੇਖ ਲਓ, ਨਾਲ ਦੀ ਨੇ ਨਾ, ਇਹਦੇ ਟਾਇਰ ਨਾਲ ਦੇ ਨਹੀਂ ਹੈਗੇ, ਇਹ ਬਦਲੇ ਹੋਏ ਟਾਇਰ ਇਹਦੇ ਆ ਹੈਗਾ 80 85 ਪੈਸੇ ਟਾਇਰ ਤਾਂ ਮਗਰਲੇ ਨਾਲ ਦੇ
ਚੌਕੜ ਟਾਇਰਾਂ ਦਾ ਨਾਲ ਦਾ। ਹਾਂ, ਬਦਲੇ ਹੋਏ ਦੁਬਾਰ ਦੇ ਆ। ਠੀਕ ਹੈ, ਛਤਰੀ ਵਗੈਰਾ ਵੀ ਨਵੀਂ ਲੱਗੀ ਹੋਈ ਹੈ।
ਸਾਰ। ਹਾਂ ਹਾਂ, ਇਹ 5 ਲੱਖ ਦਾ।
ਕਿੰਨੇ ਦਾ ਬਣੂ ਇਹ ਪੂਰੇ ਦਾ? ਮਾਣ ਤਾਂ ਇਹਦੇ ਵਿੱਚੋਂ ਕਿੰਨਾ ਕੁ ਹੋਊ?
ਇਹ ਦੇ ਦਾਂਗੇ 4,80,000 ਦਾ ਲਾਸਟ ਜਮਾ।
ਲੈ ਮਿੱਤਰੋ, 4,75,000 ਦਾ ਕਬੋਟਾ ਬਣ ਜੂ। ਤੇ ਜਿਹੜਾ ਆਹ ਖੜਾ ਵੀ 969,
ਇਹ 2021 ਮਾਡਲ ਆ ਗਿਆ। ਚੌਕੜਾ ਟਾਇਰਾਂ ਦਾ ਇਹਦਾ ਵੀ ਨਾਲ ਦਾ।
ਚੱਲ ਕਿੰਨਾ ਕੁ ਗਿਆ ਹੋਊ ਇਹ?
ਇਹ ਚੱਲ ਗਿਆ ਉਹ 12-1300 ਘੰਟਾ।
ਕੰਡੀਸ਼ਨ ਤੇ ਇਹ ਵੀ ਓਰੀਜਨਲ ਹੀ ਆ?
ਸਾਰਾ ਓਰੀਜਨਲ। ਇਹਦੀ ਪਿੱਛੇ ਟੱਚਿੰਗ ਹੋਈ ਵੀ ਹੈ ਲਿੰਕਾਂ ਲੁੰਕਾਂ ਦੀ ਮਾੜੀ ਮੋਟੀ।
ਅੱਛਾ, ਲਿੰਕਾਂ ਦੀ ਹੋਈ ਹੋਈ ਆ। ਕਿੰਨੇ ਦਾ ਬਣ ਜਾਣਾ ਇਹ?
ਇਹਦਾ 9.5 ਦਾ,
ਦੇਣ ਲੈਣ ਕੁਛ ਇਹਦੇ ਵਿੱਚੋਂ?
9.25 ਲੱਖ ਰੁਪਈਆ।
9.25 ਦਾ। ਲੈ ਮਿੱਤਰੋ, ਠੀਕ ਹੈ।
ਫਸਟ ਪਾਰਟੀ ਦਾ ਗਾ।
ਤੇ ਹੁਣ ਇਹਦੀ ਗੱਲ ਕਰਦੇ ਆ, ਜਿਹੜਾ ਨਿਊ ਹੋਲੈਂਡ 5620 ਖੜਾ ਹੈ।
ਇਹ 2020 ਮਾਡਲ ਆ।
ਅੱਛਾ, ਹੈਗਾ ਵੀ 20 ਮਾਡਲ ਆ। ਕੰਡੀਸ਼ਨ ਤਾਂ ਵੀ ਓਰੀਜਨਲ ਹੀ ਆ ਇਹ?
ਇਹ ਹਾਂ ਓਰੀਜਨਲ।
ਚੱਲਿਆ ਕਿੰਨਾ ਕੁ ਹੋਊ ਇਹ?
ਚੱਲਿਆ ਹੋਊ ਇਹ 2000 ਘੰਟੇ ਦੇ ਲਵੇ, 1500 2000 ਚੱਲਿਆ ਹੋਊ ਇਹ।
2000 ਘੰਟਾ। ਨੰਬਰ ਇਹਦਾ ਪੰਜਾਬ?
ਪੰਜਾਬ ਪੰਜਾਬ।
ਕੀ ਡਿਮਾਂਡ ਹੈ ਇਹਦੀ?
ਇਹਦੀ ਡਿਮਾਂਡ ਹੈਗੀ ਆ 11.5।
11.5 ਲੱਖ। ਮੌਕੇ ਤੇ ਕਿੰਨੇ ਦਾ ਦਊਂਗੇ?
11 ਲੱਖ ਦਾ ਦੇ ਦਾਂਗੇ।
ਪੂਰੇ 11 ਦਾ। ਚੱਕੋ ਮਿੱਤਰੋ, 50,000 ਡਿਸਕਾਊਂਟ ਇਹਦੇ ਵਿੱਚ ਹੋ ਗਿਆ। ਤੇ ਜਿਹੜਾ ਆਹ ਖੜਾ 56 ਵੀ, ਇਹ 21 ਮਾਡਲ ਹੈ।
ਇਹ 2021 ਮਾਡਲ ਆ ਗਿਆ।
ਇਹ ਕਿੰਨਾ ਕੁ ਚੱਲ ਗਿਆ ਉਹ?
ਇਹ ਚੱਲ ਗਿਆ 12-1300 ਘੰਟਾ, 1000, ਹਾਂ 1000 1200 ਘੰਟਾ ਚੱਲ ਗਿਆ।
ਇਹਦੀ ਕੀ ਡਿਮਾਂਡ ਹੈ ਫਿਰ?
ਇਹਦੀ 12 ਲੱਖ ਰੁਪਈਆ।
12 ਲੱਖ। ਮੌਕੇ ਤੇ ਕਿੰਨੇ ਦਾ ਬਣ ਜੂ ਇਹ?
ਇਹ ਦੇ ਦਾਂਗੇ ਆਪਾਂ 11 ਲੱਖ ਤੇ 80 ਕੁ ਹਜ਼ਾਰ ਦਾ।
11 ਲੱਖ ਤੇ 80 ਹਜ਼ਾਰ। ਹੋਰ ਕਰ ਇਹਦੇ ਵਿੱਚੋਂ ਮਾਣ ਤਾਣ ਫਿਰ ਕਿੰਨਾ ਕੁ ਕਰੇਗਾ?
70 ਦਾ ਲੈ ਜੀ।
70 ਦਾ? ਸਾਢੇ ਤਾਂ ਨਹੀਂ ਹੋ ਜੂਗਾ?
ਨਹੀਂ, ਸਾਢੇ ਤਾਂ ਨਹੀਂ ਹੋਣਾ ਇਹ।
ਹੋ ਜਾਣਾ। ਲੈ ਮਿੱਤਰੋ, 11.5 ਦਾ ਬਣੂ, 2021 ਮਾਡਲ, 1000 1200 ਘੰਟਾ ਚੱਲਿਆ ਹੋਇਆ।
ਹਾਂ,
ਤੇ ਜਿਹੜਾ ਇਧਰਲੇ ਪਾਸੇ ਆ ਖੜਾ ਹੁਣ ਜੌਂਡੀਅਰ,
ਇਹ 50 75 ਆ ਗਿਆ।
50 75, ਮੈਂ ਕਹਿੰਦਾ ਜੌਂਡੀਅਰ ਚ ਸਭ ਤੋਂ ਵੱਡਾ ਮਾਡਲ ਤਾਂ ਇਹੀ ਆ ਹੁਣ। ਕਈ ਤੋਂ ਉੱਪਰ ਹੈਗਾ ਕੋਈ?
ਹਾਂ, ਆਪਣੇ ਕੋਲ ਤਾਂ ਇਹੀ ਹੈਗਾ।
ਊਂ ਵੀ ਨਹੀਂ ਆਇਆ ਹੁਣ 50 75 ਤੋਂ ਹਨਾ?
ਉਹ ਵੀ ਨਹੀਂ ਆਇਆ ਹੋਣਾ ਮੈਨੂੰ ਲੱਗਦਾ, ਬਾਹਰ ਬੂਰ ਤਾਂ ਹੈਗੇ ਆ ਇਦੂ ਵੱਡੇ।
ਅੱਛਾ, ਪੰਜਾਬ ਦੇ ਵਿੱਚ ਇਹੀ ਨੇ 50 75 4 ਵੀਲ ਚ ਹਨਾ?
ਇਹ ਵੀ ਬਹੁਤ ਘੱਟ ਨੇ। ਟਾਮੀ ਟਾਮੀ ਨੇ ਦੇਖੋ।
ਵੱਡੀਆਂ ਹੱਬਾਂ ਚ ਆ ਜਾਂਦਾ ਹਨਾ ਇਹ?
ਹਾਂ, ਇਹ ਵੱਡੇ ਟਾਇਰ ਆ ਗਏ ਤੇ ਕਪੈਨ ਵਾਲੇ 18 4 30 ਦੇ।
ਠੀਕ ਹੈ।
ਰੀਜਨਲ ਜੂ ਲੱਗਿਆ ਹੋਇਆ ਇਹਨੂੰ।
ਬਰਨਾਲੇ ਦਾ ਹੀ ਨੰਬਰ ਹੈ ਇਹਦਾ। ਫਸਟ ਓਨਰ ਹੋਊ ਤਾਂ?
ਨਹੀਂ, ਸੈਕਿੰਡ ਓਨਰ ਹੈ ਇਹ।
ਸੈਕੰਡ ਓਨਰ ਹੈ। ਇਹ ਚ ਕਿੰਨਾ ਕੁ ਚੱਲ ਗਿਆ ਹੋਊ, ਕਿੰਨਾ ਮਾਡਲ ਹੈ ਇਹ?
ਇਹ 816 ਘੰਟੇ ਚੱਲਿਆ ਹੋਇਆ। ਇਹਦੇ ਪਿਛਲੇ ਟਾਇਰ ਨਾਲ ਦੇ, ਮੂਹਰਲੇ ਟਾਇਰ ਬੰਦੇ ਕਹਿੰਦੇ ਜੇ ਫਾਲਾ ਫੂਲਾ ਲੱਗ ਗਿਆ ਸੀ ਬਦਲ ਤੇ।
ਓਕੇ।
ਅੱਗੇ ਵਾਲੇ ਟਾਇਰ ਬਦਲੇ ਹੋਏ ਆ ਇਹਦੇ।
ਮਾਡਲ ਦੱਸਿਆ ਸੀ ਤੁਸੀਂ ਨੇ ਇਹ 21 ਮਾਡਲ।
2000।
ਇਹਦੀ ਕੀ ਡਿਮਾਂਡ ਹੈ, ਕਿੰਨੇ ਦਾ ਬਣੂ?
ਇਹਦੀ ਡਿਮਾਂਡ ਆ ਗਈ 15 ਲੱਖ ਰੁਪਈਆ।
15 ਲੱਖ ਰੁਪਈਆ। ਮੌਕੇ ਤੇ ਕਿੰਨੇ ਦਾ ਬਣ ਜੂ ਜਾਂਦੇ ਹੋਏ ਇਹ?
ਇਹ ਹਾਂ ਨਾ ਦੇ ਵਿੱਚ 14.5 ਲੱਖ ਦਾ ਦੇ ਦਾਂਗੇ, ਬਿਨਾਂ CRD ਆ, ਮੈਕੋ ਪੰਪ ਵਾਲਾ।
14.5। DI ਚ। ਓਕੇ। ਤੇ ਲੈ ਮਿੱਤਰੋ, ਆਹ ਤਾਂ ਕਰਿੰਦਾ ਕਿ ਦਿਖਾਦਾ ਹੋ ਗਿਆ।
ਹੋ ਗਿਆ, ਹੋ ਗਿਆ।
ਤੇ ਲੈ ਮਿੱਤਰੋ, ਕਰੋ ਸੰਪਰਕ। ਦੁਬਾਰਾ ਫੇਰ ਦੱਸ ਦਿੰਨੇ ਆ, ਸੰਘੇੜਿਆਂ ਦੇ ਵਿੱਚ ਜਿਮੀਦਾਰ ਟਰੈਕਟਰ ਵਾਲਿਆਂ ਦੇ ਖੜੇ ਆ। 12 ਮਾਡਲ ਤੋਂ ਕੋਈ ਵੀ ਉੱਚਾ ਮਾਡਲ ਟਰੈਕਟਰ ਤੁਸੀਂ ਨੇ ਲੈਣਾ, ਲਗਭਗ ਸਾਰਿਆਂ ਦੇ ਉੱਪਰ ਲੋਨ ਹੋ ਜੂ।
ਸਾਰਿਆਂ ਤੇ ਲੋਨ ਹੋ ਜਾਊਗਾ,
ਤੁਹਾਡੇ ਕੋਲੇ ਕੋਈ ਪੁਰਾਣਾ ਟਰੈਕਟਰ ਹੈ, ਮਾਰਕੀਟ ਦੇ ਹਿਸਾਬ ਨਾਲ ਉਹ ਕੱਟਿਆ ਜਾਊ, ਹਨਾ ਜੀ?
ਉਹ ਵੀ ਕੱਟ ਲਾਂਗੇ, ਕੱਟੇ ਜੋ। ਹਾਂਜੀ।
ਹਾਂ, ਤੇ ਹੋਰ?
ਬਾਕੀ ਹੋਰ ਵੀ ਜੇ ਅਗਲੇ ਦਾ ਵੱਧ ਵਿਕਦਾ ਉਹ 15 ਦਿਨਾਂ ਦੇ ਵਿੱਚ ਵਿੱਚ ਅਗਲੇ ਦੇ ਘਰੇ ਕੋਈ ਗਾਹਕ ਆਉਂਦਾ ਗਾ ਤਾਂ ਉਹ ਵੇਚ ਸਕਦਾ, ਆਪਾਂ ਨੂੰ ਜਿੰਨੇ ਰੁਪਈਏ ਆਪਾਂ ਲਾਵਾਂਗੇ ਉਨੇ ਦੇ ਸਕਦੇ ਨੇ।
ਹਾਂਜੀ। ਓਕੇ, 15 ਦਿਨ ਦਾ ਆਪਾਂ ਡਿਸਕਾਊਂਟ ਕਰ ਦਾਂਗੇ।
ਡਿਸਕਾਊਂਟ ਕਰ ਦਾਂਗੇ। ਜਿਵੇਂ ਆਪਾਂ ਵਿੱਚ ਕੱਟ ਲਿਆ, ਜਿਵੇਂ ਮੰਨ ਆਪਾਂ 3.5 ਲੱਖ ਦਾ ਕੱਟ ਲਿਆ, ਕਈ ਵਾਰੀ ਹੁੰਦਾ ਗਾ ਲਵੇ ਵਾਲਾ ਗਾਹਕ ਘਰ ਘੁਰ ਵਾਲਾ ਚੱਲਿਆ ਦੇਖ ਕੇ ਵੱਧ ਲੈ ਜਾਂਦਾ, ਉਤਲੇ ਰੁਪਈਏ ਉਹਨਾਂ ਦੇ ਨੇ, ਆਪਾਂ ਨੂੰ 3.5 ਲੱਖ ਰੁਪਈਆ ਦੇ ਦੇਣਾ।
ਠੀਕ ਹੈ। ਹਾਂ। ਹਾਂ, ਮਤਲਬ ਜਿੰਨੀ ਆਪਣੇ ਨਾਲ ਜ਼ਬਾਨ ਹੋ ਗਈ ਉਨੀ ਆਪਾਂ ਲੈਣੇ ਆ।
ਉਹਨੇ ਰੁਪਈਏ ਆਪਾਂ ਨੂੰ ਦੇਣ, ਉਦੋਂ ਵੱਧ ਵਿਕਦਾ ਉਹਨਾਂ ਦਾ 15 ਦੇ ਦਿਨਾਂ ਦੇ ਵਿੱਚ ਵਿੱਚ ਉਹ ਆਪਦਾ ਵੇਚ ਸਕਦੇ ਆ।
ਠੀਕ ਹੈ, ਕਰੋ ਸੰਪਰਕ ਮਿੱਤਰੋ, ਨੰਬਰ ਸਕਰੀਨ ਤੇ ਚੱਲਦਾ।
ਬਾਕੀ ਜਿਹੜਾ ਵੀ ਟਰੈਕਟਰ ਆਪਣੇ ਨਾਲ ਸੌਦਾ ਕਰਕੇ ਵਾਹ ਕੇ ਲਿਜਾ ਸਕਦੇ ਆ ਜੀ।
ਠੀਕ ਹੈ ਜੀ, ਗਾਰੰਟੀ ਪੂਰੀ ਫੁੱਲ ਹੁੰਦੀ ਹੈ ਤੁਹਾਡੀ।
ਹਾਂ ਹਾਂ ਹਾਂ।
ਕਰੋ ਸੰਪਰਕ ਜੀ।